ਮਤਲਬ ਸਾਨੂੰ ਉਹਦੇ ਵਾਸਤੇ ਵੀ ਪ੍ਰੈਸ਼ਰ ਪਾਉਣਾ ਪੈ ਰਿਹਾ ਕਿ ਉਹਦਾ ਨਾਮ ਦਿਓ FIR 'ਚ, ਨਾਮ ਦਿਓ FIR 'ਚ। ਉਹ 2 ਦਿਨ ਪਹਿਲਾਂ ਨੋਮੀਨੇਟ ਹੋ ਰਿਹਾ, ਹੁਣ ਕੱਲ ਉਹ ਵੀ ਬੇਲ ਲਗਾ ਦੇਗਾ। ਫਿਰ ਮੀਨ ਟਾਈਮ ਰਣਧੀਰ ਸਿੰਘ ਨੇ ਐਂਟੀਸਪੇਟਰੀ ਫਿਰ ਲਗਾਤੀ ਹਾਈ ਕੋਰਟ 'ਚ। ਉਹ ਆਬਵੀਅਸ ਹੈ, ਪਤਾ ਸੀ ਜਦੋਂ ਇੱਥੇ ਕੈਂਸਲ ਹੋਏਗੀ ਉਹਨੇ ਹਾਈ ਕੋਰਟ ਚਲੇ ਜਾਣਾ। ਆਹਲੂਵਾਲੀਆ ਸਾਹਿਬ ਉਹਨਾਂ ਨੇ ਵਕੀਲ ਕੀਤੇ, ਇਨਫਲੂਐਂਸ ਉਹਨੇ ਇੰਨਾ ਯੂਜ਼ ਕੀਤਾ ਕਿ ਮੰਡੇ ਨੂੰ ਅਸੀਂ ਬੈਠੇ ਐਵੇਂ ਬੈਠੇ ਸੀ ਸਾਰੇ ਕਿ ਆਪਾਂ ਥਰਸਡੇ ਨੂੰ ਕਰਨਾ ਕੀ ਹੈ। 4 ਵਜੇ ਸਾਡੇ ਕੋਲ ਸਕਰੀਨਸ਼ਾਟ ਆਂਦਾ ਕਿ ਉਹਨੇ ਫਾਈਲ ਕਰਤੀ ਐਪਲੀਕੇਸ਼ਨ। ਹੁਣ ਸਰ ਤੁਹਾਨੂੰ ਵੀ ਪਤਾ ਹੈ ਹਾਈ ਕੋਰਟ 'ਚ 2 ਜਾਂ 2 ਦਿਨ ਤੋਂ ਪਹਿਲਾਂ ਲਿਸਟਡ ਨਹੀਂ ਹੁੰਦਾ। ਔਰ ਉਹਦਾ ਇੰਨਾ ਇਨਫਲੂਐਂਸ ਕਿ ਰਾਤ ਨੂੰ 9 ਵਜੇ ਉਹ ਲਿਸਟ ਹੋ ਗਿਆ ਨੈਕਸਟ ਡੇ ਹੀਅਰਿੰਗ ਲਈ। ਨੈਕਸਟ ਡੇ ਹੀਅਰਿੰਗ ਲਈ ਮਤਲਬ ਉਹਨੂੰ ਅਲਾਟਮੈਂਟ ਵੀ ਹੋ ਗਈ ਟਾਈਮ ਦੀ। 3 ਤਰੀਕ ਦੀ ਫਿਰ ਡੇਟ ਆ ਗਈ ਸਰ। ਸਰ ਉਹ ਆਰਡਰ 'ਚ 3 ਕਰਤੀ ਉਹਨਾਂ ਨੇ।
ਅਨਿਕੇਤ ਦੀ ਗੱਲ ਹੈ।
3 ਹੈ ਜੀ।
ਜੱਜ ਕਿਹੜਾ?
ਹਰਪ੍ਰੀਤ ਸਿੰਘ ਬਰਾੜ ਹੈ ਜੀ। ਲੱਕੀਲੀ ਚਲੋ ਉਹਨਾਂ ਨੇ ਸਰ ਟਾਈਮ ਦੇਤਾ, but every time luck doesn't matter.
Sir, ਅਸੀਂ ਸਵੇਰੇ 6 ਵਜੇ ਗਏ ਸਰ ਕੋਰਟ ਦੇ ਵਿੱਚ, ਆਪ ਹੀ ਭੱਜ ਰਿਹਾ ਸਰ।
ਮੈਂ ਜੱਜ ਸਾਹਿਬ ਨਾਲ ਗੱਲ
ਸਰ, ਜੱਜ ਸਾਹਿਬ ਨਾਲ ਆਪਾਂ ਇੰਨਾ ਟਾਈਮ ਹੀ ਕਿਉਂ ਦੇਣਾ?
ਆਪਣੀ ਪ੍ਰੈਸ ਕਾਨਫਰੰਸ ਚ ਮੰਨ ਗਿਆ ਵੀ ਰਣਧੀਰ ਸਿੰਘ ਸੀ ਸਾਰਾ ਕਰਤਾ ਧਰਤਾ, ਤੁਸੀਂ ਸੁਣ ਵੀ ਸਕਦੇ ਹੋ।
ਰਣਧੀਰ ਨੂੰ ਫੜਨ ਦੀ ਕੀ ਐਫਰਟਸ ਹੋਏ?
ਸਰ, ਸਾਡਾ ਸਵਾਲ ਇਹ ਹੈ ਕਿ ਰਣਧੀਰ
ਵਿਕਰਮ ਨੂੰ ਬੁਲਾਈਓ।
ਸਰ, ਇਹ ਆਹੀਓ ਟਿੱਪਰ
11 ਸਾਲ ਦਾ
ਮੇਰੀ ਗੁੜੀਆ 7 ਨੂੰ ਗਈ ਸੀ ਜੀ, 19 ਨੂੰ ਉਹਦਾ ਬਰਥਡੇ ਸੀ, 11 ਸਾਲ ਦੀ ਸੀ।
ਦੇਖੋ, ਮੈਂ ਕਈ ਦਿਨਾਂ ਦਾ ਮੇਰੇ ਮਨ 'ਚ ਸੀਗਾ ਕਿ ਮੈਂ ਆਉਣਾ, ਪਰ ਕੁਝ ਐਪੀਸੋਡ ਇਹੋ ਜਿਹੇ ਹੋਏ ਕਿ ਅੱਜ ਜਾ ਕੇ ਸੰਭਵ ਹੋਇਆ। ਪਹਿਲੀ ਗੱਲ ਤੇ ਮੇਰੇ ਆਪਣੇ ਦੋ ਬੱਚੇ ਨੇ ਛੋਟੀ ਉਮਰ ਦੇ, ਜਿਹੜੀ ਪੀੜਾ ਤੇ ਦੁੱਖ ਤੁਹਾਡੇ ਮਨ 'ਚ, ਦਿਲ 'ਚ ਹੈਗਾ, ਉਹਦਾ ਉਸ ਤੋਂ ਵੱਡੀ ਪੀੜਾ ਜਾਂ ਦੁੱਖ ਕੋਈ ਨਹੀਂ ਹੋ ਸਕਦਾ। ਇੰਨੀ ਛੋਟੀ ਉਮਰ ਦੇ ਬੱਚੇ ਸਕੂਲ ਲਈ ਨਿਕਲੇ ਤੇ ਕੁਦਰਤ ਦਾ ਇਹੋ ਜਿਹਾ ਕਹਿਰ ਵਰਤਿਆ ਕਿ ਉਹ ਵਾਪਸ ਨਹੀਂ ਆ ਸਕਦੇ। ਮੇਰੀ ਬਹੁਤ ਦਿਲੋਂ ਸਹਾਨੁਭੂਤੀ ਜਿਹੜੀ ਹੈ ਸਾਰੇ ਪੇਰੈਂਟਸ ਨਾਲ। ਬਤੌਰ ਪੁਲਿਸ ਮੁਖੀ ਮੈਂ ਤਕਰੀਬਨ ਡੇਲੀ ਇਹਨਾਂ ਤੋਂ, DSP ਤੋਂ ਤੇ SHO ਤੋਂ ਫੀਡਬੈਕ ਲੈਂਦਾ ਰਿਹਾ ਕਿ ਕੀ ਕਾਰਵਾਈ ਹੋਈ।
ਇਹਨਾਂ ਦੇ ਜਿਹੜੇ ਦੱਸੇ ਮੁਤਾਬਿਕ ਜਦੋਂ ਐਕਸੀਡੈਂਟ ਹੋਇਆ, ਮੌਕੇ ਤੇ ਪੁਲਿਸ ਪਹੁੰਚੀ, ਜਿਹੜਾ ਟਿੱਪਰ ਦਾ ਡਰਾਈਵਰ ਸੀ ਉਹ ਅਰੈਸਟ ਹੋ ਗਿਆ। ਉਹਦਾ ਕੀ ਨਾਂ ਸੀ? ਫਿਰ ਜਿਹੜੇ ਟਿੱਪਰ ਦਾ ਮਾਲਿਕ ਸੀਗਾ, ਮਾਲਿਕ ਇੱਕੋ ਅਰੈਸਟ ਹੋਇਆ, ਦਵਿੰਦਰ ਨਾਮ ਦਾ।
ਗੱਡੀ ਉਹਦੇ ਨਾਂ ਤੇ।
ਪਰ ਜਿਹੜੀ ਕੋਈ ਪਰਚੀ ਹੈਗੀ, ਉਹਦੇ ਚ ਦਵਿੰਦਰ, ਅਨਿਕੇਤ ਤੇ ਰਣਧੀਰ, ਇਹ ਤਿੰਨ ਜਣੇ ਸੀ। ਅਨਿਕੇਤ ਅਸੀਂ ਨੋਮੀਨੇਟ ਕਰ ਲਿਆ FIR ਚ, ਰਣਧੀਰ ਵੀ ਕਰ ਲਿਆ। ਰਣਧੀਰ ਨੂੰ ਅਸੀਂ ਫੜ ਨਹੀਂ ਸਕੇ।
ਕੀ ਅਪਡੇਟ ਹੈ ਜੀ ਸਰ?
ਦੇਖੋ ਜੀ, ਅੱਜ ਇੱਥੇ ਸਮਾਣੇ ਸ਼ਹਿਰ 'ਚ ਜਿਹੜਾ 15 ਕੁ ਦਿਨ ਪਹਿਲਾਂ ਇੱਕ ਟਿੱਪਰ ਨੇ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ, ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਜਿਹੜੇ ਕਿ ਘਰੋਂ ਸਕੂਲ ਜਾਣ ਲਈ ਨਿਕਲੇ ਸੀ, ਬਟ ਇੱਕ ਟਿੱਪਰ ਹਾਦਸੇ ਦਾ ਸ਼ਿਕਾਰ ਹੋ ਕੇ ਉਹ ਪ੍ਰਮਾਤਮਾ ਕੋਲੇ ਚਲੇ ਗਏ। ਮੈਂ ਅੱਜ ਇੱਥੇ ਸਾਰੇ ਪੇਰੈਂਟਸ ਨੂੰ ਮਿਲਿਆ ਤੇ ਇਨਵੈਸਟੀਗੇਸ਼ਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜਿਹੜਾ ਟਿੱਪਰ ਦਾ ਡਰਾਈਵਰ ਸੀ ਭੁਪਿੰਦਰ ਸਿੰਘ, ਉਹ ਅਸੀਂ ਉਸੇ ਸਮੇਂ ਅਰੈਸਟ ਕੀਤਾ ਸੀ। ਟਿੱਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਸਿੰਘ, ਅਨਿਕੇਤ ਤੇ ਰਣਧੀਰ ਸਿੰਘ, ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ। ਰਣਧੀਰ ਤੇ ਅਨਿਕੇਤ ਦੇ ਪਿੱਛੇ ਅਸੀਂ ਆਪਣੀ ਟੀਮਾਂ ਛੱਡੀਆਂ ਹੋਈਆਂ। ਜਿਹੜਾ ਕਿ ਸਾਨੂੰ ਸ਼ੱਕ ਸੀਗਾ ਕਿ ਰਣਧੀਰ ਨੂੰ ਜਿਹੜੇ ਲੋਕਾਂ ਨੇ ਫਰਾਰ ਹੋਣ 'ਚ ਸਪੋਰਟ ਕੀਤਾ, ਉਹਨਾਂ ਦੇ ਉੱਪਰ ਵੀ ਪਨਾਹਗੀਰੀ ਦਾ ਮੁਕੱਦਮਾ ਦਰਜ ਕਰਕੇ ਉਹਦੇ 'ਚ ਵੀ 5 ਤੋਂ 6 ਜਾਣੇ ਅਸੀਂ ਅਰੈਸਟ ਕੀਤੇ। ਤੇ ਮੈਂ ਪੇਰੈਂਟਸ ਨਾਲ ਦੁੱਖ ਉਹਨਾਂ ਦਾ ਸਾਂਝਾ ਕੀਤਾ। ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਦੁਨੀਆ ਦੀ ਕੋਈ ਤਾਕਤ ਉਸ ਨੁਕਸਾਨ ਦੀ ਭਰਪਾਈ ਨਹੀਂ ਕਰ ਸਕਦੀ, ਕਿਉਂਕਿ ਆਪਾਂ ਸਾਰਿਆਂ ਦੇ ਬੱਚੇ ਆ, ਬੱਚਿਆਂ ਦੇ ਨਾਲ ਹੀ ਜਿਹੜਾ ਘਰ ਆ ਉਹ ਹੱਸਦਾ ਵਸਦਾ ਆ। ਬਟ ਇਹ ਮੈਂ ਇਨਸ਼ੋਰ ਕਰਦਾ ਤੇ ਅਸ਼ੋਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇਓਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ, ਰਹਿੰਦੇ ਦੋਸ਼ੀ ਅਰੈਸਟ ਕਰਾਂਗੇ ਤੇ ਸੈਸ਼ਨ ਜੱਜ ਸਾਹਿਬ ਨੂੰ ਪਰਸਨਲ ਰਿਕੁਐਸਟ ਕਰਕੇ ਇੱਕ ਫਾਸਟ ਟਰੈਕ ਟਰਾਇਲ ਜਿਹੜਾ ਹੁੰਦਾ ਕਿ ਇਸ ਕੇਸ ਦੇ ਟਰਾਇਲ ਲਈ ਇੱਕ ਸਪੈਸ਼ਲ ਕੋਰਟ ਨੂੰ ਟਾਈਮ ਬਾਉਂਡ ਮੈਨਰ 'ਚ, ਭਾਵੇਂ ਉਹ 45 ਦਿਨ ਹੋਵੇ, ਭਾਵੇਂ 90 ਦਿਨ ਹੋਵੇ, ਇਹਦਾ ਟਰਾਇਲ ਪੂਰਾ ਕਰਕੇ ਤੇ ਇੱਕ ਐਗਜ਼ੈਂਪਲਰੀ ਸਜ਼ਾ ਦਿੱਤੀ ਜਾਵੇ ਸਾਰੇ ਦੋਸ਼ੀਆਂ ਨੂੰ, ਕਿਉਂਕਿ ਜੇ ਇਨਸਾਨੀਅਤ ਦੇ ਤੌਰ ਤੇ ਵੇਖੀਏ ਤੇ ਕਤਲ ਤੋਂ ਵੀ ਵੱਡੀ ਵਾਰਦਾਤ, ਮਤਲਬ ਮੈਂ ਇਹਨੂੰ ਜੇ ਸੋਚਾਂ ਕਿ ਇਹ ਇੱਕ ਐਕਸੀਡੈਂਟ ਨਹੀਂ, ਇਹ ਇੱਕ ਪ੍ਰਕਾਰ ਨਾਲ ਉਹ ਬੱਚਿਆਂ ਦਾ ਕਤਲ ਹੀ ਹੋਇਆ। ਤੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਾਂਗਾ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਤਨੋਂ ਮਨੋਂ ਕੋਸ਼ਿਸ਼ ਕਰਾਂਗੇ ਕਿ ਇਸ ਮੁਕੱਦਮੇ ਦੇ ਦੋਸ਼ੀਆਂ ਨੂੰ ਅਸੀਂ ਲੰਬੇ ਸਮੇਂ ਹਵਾਲਾਤ ਦੇ ਅੰਦਰ ਜਿਹੜਾ ਇਹਨਾਂ ਨੂੰ ਸਜ਼ਾ ਕਰਾਈਏ।
ਸਰ, ਮੈਂ ਜੋ ਕਥਿਤ ਜਿਹੜੇ ਦੋ ਆਰੋਪੀ।